ਲੋਹੜੀ ਦਾ ਤਿਉਹਾਰ ਆ, ਕਹਿੰਦੇ ਬੜਾ ਖੁਸ਼ੀਆਂ ਭਰਿਆ ਤਿਉਹਾਰ ਹੁੰਦਾ, ਪਰ ਇਸ ਵਾਰ ਜਿਹੜਾ ਲੋਹੜੀ ਦਾ ਤਿਉਹਾਰ ਆ ਉਹ ਕਿਉਂਕਿ ਠੰਡ ਦੇ ਕਾਰਨ ਫਿੱਕਾ ਦਿਖਾਈ ਦੇ ਰਿਹਾ। ਅਸੀਂ ਤਸਵੀਰਾਂ ਤੁਹਾਨੂੰ ਨਾਭਾ ਦੀਆਂ ਦਿਖਾ ਰਹੇ ਹਾਂ। ਨਾਭਾ ਦੇ ਮੇਨ ਪਟਿਆਲਾ ਗੇਟ ਦੀਆਂ ਛੱਪਨ ਭੋਗ ਦੀਆਂ ਤਸਵੀਰਾਂ ਨੇ, ਕਿਉਂਕਿ ਮਠਿਆਈ ਦੀ ਦੁਕਾਨ ਆ ਉਹ ਬੜੀ ਸਜਾਈ ਗਈ ਆ। ਵੱਖ-ਵੱਖ ਪ੍ਰਕਾਰ ਦੀਆਂ ਜਿਹੜੀਆਂ ਮਠਿਆਈਆਂ ਸਜਾਈਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ, ਪਰ ਗਾਹਕ ਆ ਜਿਹੜਾ ਉਹ ਗਾਹਕ ਨਹੀਂ ਕਿਤੇ ਦਿਖ ਰਿਹਾ। ਗਾਹਕ ਬਹੁਤ ਘੱਟ ਕਿਤੇ ਨਾ ਕਿਤੇ ਦਿਖਾਈ ਦੇ ਰਿਹਾ, ਕਿਉਂਕਿ ਠੰਡ ਦਾ ਮੌਸਮ ਹੈ ਜਿਹੜਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਰੋਪ ਆ ਠੰਡ ਦਾ, ਜਿਸ ਤਰ੍ਹਾਂ ਸੀਤ ਲਹਿਰ ਚੱਲ ਰਹੀ ਹੈ। ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਵੀ ਲੋਹੜੀ ਨੂੰ? ਕਹਿੰਦੇ ਬੱਚਿਆਂ 'ਚ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਲੋਹੜੀ ਮਨਾਉਂਦੇ ਨੇ। ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਖੁਸ਼ੀ ਆ?
ਤਿਉਹਾਰ ਤਾਂ ਪਸੰਦ ਹੈ, ਪਰ ਠੰਡ ਕਰਕੇ ਮਨ ਹੀ ਨਹੀਂ ਕਰਦਾ ਕੁਛ ਬਾਹਰ ਨਿਕਲਣ ਦਾ।
ਹੂੰ ਹੂੰ ਬੱਚਿਆਂ 'ਚ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ।
ਠੰਡ ਤਾਂ ਦਿਖ ਹੀ ਰਹੀ ਹੈ ਹੁਣ, ਪਰ ਲੋਹੜੀ ਦਾ ਤਿਉਹਾਰ ਵੀ ਮਨਾਉਣਾ ਜ਼ਰੂਰੀ ਹੈ।
ਹੂੰ ਠੰਡ ਜ਼ਿਆਦਾ।
ਠੰਡ ਜ਼ਿਆਦਾ ਹੈ।
ਬਿਲਕੁਲ, ਕਹਿੰਦੇ ਲੋਹੜੀ ਦਾ ਤਿਉਹਾਰ ਆ ਜਿਹੜਾ ਮਨਾਉਣਾ ਵੀ ਜ਼ਰੂਰੀ ਆ ਤੇ ਠੰਡ ਦਾ ਕਹਿਰ ਵੀ ਬਹੁਤ ਜ਼ਿਆਦਾ। ਤਸਵੀਰਾਂ ਤੁਹਾਨੂੰ ਅਸੀਂ ਫੇਰ ਦਿਖਾ ਰਹੇ ਹਾਂ, ਲੋਹੜੀ ਦੇ ਤਿਉਹਾਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ ਠੰਡ ਦੇ ਕਾਰਨ ਜਿਹੜਾ ਲੋਹੜੀ ਦਾ ਤਿਉਹਾਰ ਆ ਉਹ ਕਿਤੇ ਨਾ ਕਿਤੇ ਫਿੱਕਾ ਪੈਂਦਾ ਜ਼ਰੂਰ ਨਜ਼ਰ ਆ ਰਿਹਾ। ਗਾਹਕ ਜ਼ਰੂਰ ਦਿਖ ਰਹੇ ਨੇ ਪਰ ਘੱਟ ਦਿਖ ਰਹੇ ਨੇ। ਦੁਕਾਨਾਂ ਜਿਹੜੀਆਂ ਉਹ ਬੜੀਆਂ ਸੁੰਦਰ ਸਜਾਈਆਂ ਗਈਆਂ ਨੇ। ਹਰ ਚੀਜ਼ ਆ ਜਿਹੜੀ ਦੁਕਾਨ ਦੇ ਵਿੱਚ ਸਜਾਈ ਗਈ ਆ, ਚਾਹੇ ਉਹ ਰਿਉੜੀਆਂ ਨੇ, ਚਾਹੇ ਉਹ ਗੱਚਕ ਆ, ਚਾਹੇ ਉਹ ਮੂੰਗਫਲੀ ਆ, ਚਾਹੇ ਉਹ ਬਰਫੀ ਆ, ਹਰ ਪ੍ਰਕਾਰ ਦੀ ਜਿਹੜੀ ਚੀਜ਼ ਆ ਤੁਹਾਨੂੰ ਇਸ ਦੁਕਾਨ ਦੇ ਵਿੱਚ ਆ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ। ਚਹਿਲ ਪਹਿਲ ਤਾਂ ਜ਼ਰੂਰ ਆ, ਪਰ ਠੰਡ ਦੇ ਕਾਰਨ ਆ ਜਿਹੜੀ ਉਹ ਕਿਤੇ ਨਾ ਕਿਤੇ ਲੋਹੜੀ ਆ ਜਿਹੜੀ ਉਹ ਫਿੱਕੀ ਪੈਂਦੀ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆ ਰਹੀ ਆ। ਅਸੀਂ ਹੋਰ ਵੀ ਗੱਲਬਾਤ ਆ ਜਿਹੜੀ ਉਹ ਕਰ ਲੈਂਦੇ ਹਾਂ, ਜਿਸ ਤਰ੍ਹਾਂ ਕਿ ਦੁਕਾਨ ਦੇ ਅੰਦਰ ਦੀਆਂ ਜਿਹੜੇ ਤੁਹਾਨੂੰ ਅਸੀਂ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ, ਜਿਸ ਤਰ੍ਹਾਂ ਕਿ ਗਾਹਕਾਂ ਵੱਲੋਂ ਮਠਿਆਈ ਹੋਰ ਸਮਾਨ ਆ ਜਿਹੜਾ ਬਿਲਕੁਲ ਉਹ ਖਰੀਦਿਆ ਜਾ ਰਿਹਾ, ਲਿਜਾਇਆ ਵੀ ਜਾ ਰਿਹਾ, ਪਰ ਕਿਤੇ ਨਾ ਕਿਤੇ ਲੋਕ ਕਹਿੰਦੇ ਹੁਣ ਮਿੱਠੇ ਤੋਂ ਨਫ਼ਰਤ ਕਰਦੇ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜਾ ਤਿਉਹਾਰ ਆ, ਲੋਹੜੀ ਦਾ ਤਿਉਹਾਰ ਆ, ਇਸ ਵਾਰ ਕਿਤੇ ਨਾ ਕਿਤੇ ਫਿੱਕਾ ਨਜ਼ਰ ਨਹੀਂ ਆ ਰਿਹਾ? ਹੂੰ
ਮੈਂ ਸ਼ਾਮ ਛੱਪਣ ਭੋਗ ਮਾਲਕ ਅਨੁਰਾਗ ਗਰਗ। ਲੋਹੜੀ ਦਾ ਤਿਉਹਾਰ ਜ਼ਿਆਦਾ ਠੰਡ ਪੈਣ ਨਾਲ ਵੀ ਥੋੜ੍ਹਾ ਜਿਹਾ ਫਰਕ ਹੈ, ਪਰ ਸਾਡੇ 'ਤੇ ਕਿਹਾ ਜਾਵੇ ਤਾਂ ਪਰਮਾਤਮਾ ਦੀ ਫੁੱਲ ਮਿਹਰ ਹੈ।
ਹੂੰ ਹੂੰ
ਜੇ ਬਾਜ਼ਾਰ ਦੇ ਵਿੱਚ ਦੇਖੀਏ, ਆਲ ਓਵਰ ਤਾਂ ਦੇਖੀਏ ਤਾਂ ਮੰਦਾ ਕੰਮ ਦਾ, ਅਤੇ ਸਾਡੇ ਵੱਲੋਂ ਫੁੱਲ ਤਿਆਰੀ ਹੈ ਅਤੇ ਪਿੰਡ ਵਾਲੇ
ਸਮਾਨ ਸਮਾਨ ਬਹੁਤ ਸਜਾਇਆ ਗਿਆ ਦੁਕਾਨ ਦੇ ਵਿੱਚ, ਪਰ ਗਾਹਕ ਘੱਟ ਆਉਣ ਦੇ ਨਾਲ ਕਿਤੇ ਨਾ ਕਿਤੇ ਮੰਦੀ ਨਹੀਂ ਦਿਖ ਰਹੀ। ਜਿਹੜਾ ਸਮਾਨ ਪਕਵਾਨ ਇੰਨਾ ਪਕਾਇਆ ਗਿਆ ਉਹ ਲੱਗ ਸਕੇਗਾ ਜਾਂ ਦੋ ਚਾਰ ਦਿਨ ਚ ਲੱਗ ਜੂਗਾ ਗਾਹਕ? ਪਿਛਲੇ ਸਾਲਾਂ ਨੂੰ ਕਿੰਨਾ ਕੁ ਫਰਕ ਆ?
ਦੇਖੋ ਜੀ, ਪਹਿਲੇ ਹੀ ਤਿਆਰੀ ਕੀਤੀ ਹੋਈ ਹੁੰਦੀ ਹੈ, ਐਵਰੇਜ ਦੇ ਹਿਸਾਬ ਨਾਲ ਸਮਾਨ ਤਿਆਰ ਕੀਤਾ ਗਿਆ ਹੈ। ਜਿੰਨੀ ਕੁ ਗਾਹਕ ਦੀ ਕੰਜ਼ੰਪਸ਼ਨ ਹੈ, ਜਿੰਨਾ ਕੁ ਗਾਹਕ ਸਾਡੇ ਕੋਲੇ ਹੈਗਾ, ਉਨਾ ਕੁ ਸਮਾਨ ਸਾਡੇ ਕੋਲੇ ਤਿਆਰ ਹੈ। ਮਾੜਾ ਮੋਟਾ ਕੀ ਕਹਿ ਸਕਦੇ, ਦਸ ਪੰਦਰਾਂ ਪਰਸੈਂਟ ਦਾ ਫਰਕ ਪੈ ਸਕਦਾ।
ਜਿੰਨੀ ਪਿਛਲੇ ਸਾਲਾਂ ਨਾਲੋਂ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਤੁਹਾਨੂੰ?
ਪਿਛਲੇ ਸਾਲਾਂ ਨਾਲੋਂ ਫਰਕ ਹੈ ਜੀ, ਮੰਦਾ।
ਮੰਦੀ ਆ? ਪਿਛਲੇ ਸਾਲਾਂ ਨਾਲੋਂ ਬਹੁਤ ਜ਼ਿਆਦਾ ਮੰਦੀ ਦੱਸ ਰਹੇ ਨੇ ਵਪਾਰੀ, ਦੱਸ ਰਹੇ ਨੇ ਦੁਕਾਨਦਾਰ, ਦੱਸ ਰਹੇ ਨੇ ਵੀ ਇਸ ਵਾਰ ਪੇਂਡੂ ਗਾਹਕ ਆ ਜਿਹੜਾ ਠੰਡ ਦੇ ਕਾਰਨ ਨਹੀਂ ਨਿਕਲਦਾ, ਕਿਉਂਕਿ ਸ਼- ਪਿੰਡਾਂ ਦੇ ਵਿੱਚ ਜਿਹੜੀ ਬੱਸਾਂ ਦੀ ਆਵਾਜਾਈ ਉਹ ਵੀ ਬਹੁਤ ਘੱਟ ਆ, ਕਿਉਂ ਆਪਦਾ ਵਹੀਕਲ ਹਰ ਇੱਕ ਚੱਕਦਾ, ਧੁੰਦ ਵੀ ਜ਼ਿਆਦਾ, ਸੀਤ ਲਹਿਰ ਵੀ ਬਹੁਤ ਜ਼ਿਆਦਾ, ਠੰਡ ਬਹੁਤ ਜ਼ਿਆਦਾ ਪੈ ਰਹੀ ਆ। ਇਸ ਕਾਰਨ ਜਿਹੜਾ ਲੋਹੜੀ ਦਾ ਤਿਉਹਾਰ ਆ ਉਹ ਪਿਛਲੇ ਸਾਲਾਂ ਨਾਲੋਂ ਮੰਦਾ ਦਿਖ ਰਿਹਾ, ਕਿਉਂਕਿ ਪਿਛਲੇ ਸਾਲਾਂ ਨਾਲੋਂ ਠੰਡ ਬਹੁਤ ਜ਼ਿਆਦਾ ਇਸ ਵਾਰ। ਨਾਭਾ ਤੋਂ ਹਰਮੀਤ ਸਿੰਘ ਮਾਨ।
ਅੱਜ ਕੱਲ੍ਹ ਅਸੀਂ ਦੇਖ ਰਹੇ ਮਾਹੌਲ, ਇਹ ਤਾਂ ਬਹੁਤ ਠੰਡ ਦਾ ਪ੍ਰਕੋਪ ਹੈ, ਬਹੁਤ ਜ਼ਿਆਦਾ ਵਧਿਆ ਹੋਇਆ ਹੈ। ਲੋਕ ਘਰਾਂ ਚੋਂ ਬਹੁਤ ਘੱਟ ਨਿਕਲ ਰਹੇ ਨੇ। ਇਸ ਕਰਕੇ ਜਿਹੜਾ ਅੱਜ ਤਿਉਹਾਰ ਚੱਲ ਰਿਹਾ, ਮੈਂ ਦੇਖ ਰਿਹਾ ਬੜਾ ਫਿੱਕਾ ਤਿਉਹਾਰ ਹੈ। ਅੱਗੇ ਮੈਂ ਦੇਖਦਾ ਬਾਜ਼ਾਰਾਂ 'ਚ ਕਾਫੀ ਇਹਨਾਂ ਦਿਨਾਂ 'ਚ ਰੌਣਕ ਹੁੰਦੀ ਸੀ, ਦੋ ਦਿਨ ਪਹਿਲਾਂ ਰੌਣਕ ਹੁੰਦੀ ਸੀ। ਮੈਂ ਕੱਲ੍ਹ ਵੀ ਬਾਜ਼ਾਰ ਦੇਖਿਆ, ਕੱਲ੍ਹ ਵੀ ਰੌਣਕ ਨਹੀਂ ਸੀ ਬਾਜ਼ਾਰ 'ਚ ਬਹੁਤ ਜ਼ਿਆਦਾ। ਠੀਕ ਹੈ, ਥੋੜ੍ਹਾ ਮੋਟਾ ਲੋਕ ਆਵਾਜਾਈ ਚੱਲ ਰਹੀ ਹੈ, ਪਰ ਰੂਟੀਨ 'ਚ ਰਸ਼ ਬਹੁਤ ਘੱਟ ਹੈ ਠੰਡ ਦੇ ਪ੍ਰਕੋਪ ਕਰਕੇ। ਪਰ ਅੱਜ ਜਿਹੜਾ ਤਿਉਹਾਰ ਹੈ, ਇਹ ਇੱਕ ਬੜਾ ਅੱਛਾ ਆਪਣਾ ਤਿਉਹਾਰ ਆਪਾਂ ਸਾਰੇ ਹਿੰਦੁਸਤਾਨ 'ਚ ਮਨਾ ਰਹੇ ਹਾਂ, ਸਾਰੇ ਦੁਨੀਆ 'ਚ ਮਨਾ ਰਹੇ ਹਾਂ, ਤਿਉਹਾਰ ਬੜਾ ਅੱਛਾ ਹੈ। ਪਰ ਅੱਜ ਇਹ ਮੇਰਾ ਮੈਨੂੰ ਲੱਗਦਾ ਜਿਹੜਾ ਅੱਜ ਜਿਵੇਂ ਸ਼ਾਮ ਨੂੰ ਲੋਹੜੀ ਚੱਲੂਗੀ ਜਗ੍ਹਾ ਜਗ੍ਹਾ, ਉਹਦੇ ਨਾਲ ਕਾਫੀ ਸੇਕ ਹੋਊਗਾ, ਥੋੜ੍ਹਾ ਜਿਹਾ ਪ੍ਰਕੋਪ ਠੰਡ ਦਾ ਘਟੂਗਾ ਉਹਦੇ ਨਾਲ। ਅਤੇ ਮੈਂ ਪਰਮਾਤਮਾ ਨੂੰ ਇਹੀ ਦੁਆ ਕਰਦਾ ਕਿ ਜਿਹੜੀ ਹੈ ਠੰਡ ਘਟੇ ਅਤੇ ਲੋਕਾਂ ਨੂੰ ਆਪਣਾ ਆਵਾਜਾਈ 'ਚ ਆਰਾਮ ਹੋਵੇ।